ਅਸੀਂ ਗੱਲ ਕਰਦੇ ਹਾਂ ਗੁਰਦੁਆਰਾ ਗੁਰੂਸਰ ਸਾਹਿਬ, ਪਿੰਡ ਧੰਗੇੜਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਦੀ। ਗੁਰੂ ਤੇਗ ਬਹਾਦਰ ਸਾਹਿਬ ਮਾਘ ਦੇ ਮਹੀਨੇ ਅਗੌਲ ਪਿੰਡ ਵਿੱਚ ਆਏ। ਅਗੌਲ ਪਿੰਡ ਦੇ ਲੋਕਾਂ ਨੇ ਗੁਰੂ ਜੀ ਨੂੰ ਪ੍ਰਸ਼ਾਦਾ ਪਾਣੀ ਨਾ ਪੁੱਛਿਆ ਅਤੇ ਗੰਨਿਆਂ ਤੋਂ ਸ਼ੱਕਰ ਬਣਾਉਣ ਦਾ ਕੰਮ ਕਰਦੇ ਰਹੇ। ਗੁਰੂ ਜੀ ਉੱਥੋਂ ਚੱਲ ਕੇ ਪਿੰਡ ਤੋਂ ਥੋੜ੍ਹੀ ਦੂਰ ਇੱਕ ਪਿੱਪਲ ਦੇ ਦਰਖਤ ਥੱਲੇ ਛੱਪੜ ਦੇ ਕਿਨਾਰੇ ਆ ਗਏ। ਇਸ ਜਗ੍ਹਾ ਤੇ ਗੁਰੂ ਜੀ 2 ਦਿਨ ਰੁਕੇ, ਪਰ ਪਿੰਡ ਦਾ ਕੋਈ ਵੀ ਵਿਅਕਤੀ ਗੁਰੂ ਜੀ ਨੂੰ ਪ੍ਰਸ਼ਾਦਾ ਪਾਣੀ ਪੁੱਛਣ ਲਈ ਨਹੀਂ ਆਇਆ। ਭੁੱਖ ਲੱਗਣ ਤੇ ਸਿੱਖਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ, ਜੇ ਆਪ ਜੀ ਦਾ ਹੁਕਮ ਹੋਵੇ ਅਸੀਂ ਨਗਰ ਵਿੱਚ ਜਾ ਕੇ ਸਿੱਖਾਂ ਲਈ ਅਤੇ ਆਪ ਜੀ ਲਈ ਗੰਨੇ ਲੈ ਆਈਏ। ਗੁਰੂ ਜੀ ਦੀ ਆਗਿਆ ਲੈ ਕੇ ਸਿੱਖਾਂ ਨੇ ਨਗਰ ਵਿੱਚ ਜਾ ਕੇ ਕਿਸਾਨਾਂ ਤੋਂ ਗੰਨਿਆਂ ਦੀ ਮੰਗ ਕੀਤੀ, ਪਰ ਕਿਸਾਨਾਂ ਨੇ ਉਹਨਾਂ ਵੱਲ ਧਿਆਨ ਨਾ ਦਿੱਤਾ। ਸਿੱਖਾਂ ਨੇ ਫਿਰ ਬੇਨਤੀ ਕੀਤੀ। ਕਿਸਾਨ ਕਹਿਣ ਲੱਗੇ, ਥੋੜ੍ਹੀ ਦੇਰ ਰੁਕ ਜਾਵੋ, ਐਡੀ ਕਿਹੜਾ ਅੱਗ ਲੱਗੀ ਹੋਈ ਹੈ। ਇਹ ਕਹਿ ਕੇ ਥੋੜ੍ਹੀ ਦੇਰ ਬਾਅਦ ਕਿਸਾਨਾਂ ਨੇ ਸਿੱਖਾਂ ਨੂੰ ਗੰਨੇ ਦੇ ਦਿੱਤੇ ਅਤੇ ਸਿੱਖ ਉਹ ਗੰਨੇ ਲੈ ਕੇ ਗੁਰੂ ਸਾਹਿਬ ਕੋਲ ਆ ਗਏ। ਸਿੱਖਾਂ ਨੇ ਸਾਰੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੱਸੀ ਕਿ ਨਗਰ ਦੇ ਕਿਸਾਨ ਇਸ ਤਰ੍ਹਾਂ ਬੋਲ ਰਹੇ ਸੀ। ਗੁਰੂ ਤੇਗ ਬਹਾਦਰ ਸਾਹਿਬ ਨੇ ਸਿੱਖਾਂ ਨੂੰ ਕਿਹਾ ਕਿ ਕਿਸਾਨਾਂ ਦੇ ਇਹ ਗੰਨੇ ਵਾਪਸ ਕਰ ਆਵੋ ਅਤੇ ਸਿੱਖਾਂ ਨੇ ਕਿਸਾਨਾਂ ਨੂੰ ਉਹ ਗੰਨੇ ਵਾਪਸ ਕਰ ਦਿੱਤੇ ਤੇ ਕਿਹਾ, ਸਾਡੇ ਗੁਰੂ ਜੀ ਨੇ ਗੰਨੇ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਤੀਸਰੇ ਦਿਨ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਅੱਗੇ ਚੱਲ ਪਏ। ਅਚਾਨਕ ਹੀ ਸਾਰੇ ਨਗਰ ਦੇ ਗੰਨੇ ਦੇ ਖੇਤਾਂ ਨੂੰ ਅੱਗ ਲੱਗ ਗਈ। ਅਗੌਲ ਨਗਰ ਦੇ ਕਿਸਾਨਾਂ ਨੂੰ ਆਪਣੀ ਗਲਤੀ ਤੇ ਬਹੁਤ ਪਛਤਾਵਾ ਹੋਇਆ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਕੋਈ ਸੇਵਾ ਨਹੀਂ ਕੀਤੀ, ਉਲਟਾ ਉਹਨਾਂ ਦਾ ਨਿਰਾਦਰ ਕੀਤਾ ਹੈ। ਕਿਸਾਨ ਇਕੱਠੇ ਹੋ ਕੇ ਅੰਮ੍ਰਿਤ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਪਣੀ ਭੁੱਲ ਬਖਸ਼ਾਉਣ ਲਈ ਗਏ, ਪਰੰਤੂ ਗੁਰੂ ਸਾਹਿਬ ਮਾਘ ਦੀ ਦਸਵੇਂ ਨੂੰ ਦਿਨ ਚੜ੍ਹਨ ਤੋਂ ਪਹਿਲਾਂ ਤੜਕੇ ਹੀ ਦਾਤਣ ਕਰਦੇ ਹੋਏ ਧੰਗੇੜੇ ਪਿੰਡ ਵੱਲ ਨੂੰ ਚਲੇ ਗਏ ਅਤੇ ਇੱਕ ਛੱਪੜੀ ਦੇ ਕਿਨਾਰੇ ਜਾ ਕੇ ਬੈਠ ਗਏ। ਅਗੌਲ ਪਿੰਡ ਦੇ ਕਿਸਾਨ ਗੰਨੇ, ਭੋਜਨ ਅਤੇ ਹੋਰ ਵਸਤਾਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਏ। ਉਹਨਾਂ ਨੇ ਦੇਖਿਆ ਕਿ ਗੁਰੂ ਜੀ ਛੱਪੜ ਦੇ ਇੱਕ ਕਿਨਾਰੇ ਇੱਕ ਪੱਥਰ ਤੇ ਬੈਠੇ ਦਾਤਣ ਕਰ ਰਹੇ ਹਨ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਮੁਆਫੀ ਮੰਗੀ ਅਤੇ ਆਪਣੀ ਭੁੱਲ ਬਖਸ਼ਾਈ। ਕਿਸਾਨਾਂ ਦੀ ਨਿਮਰਤਾ ਦੇਖ ਅਤੇ ਬੇਨਤੀਆਂ ਸੁਣ ਕੇ ਗੁਰੂ ਜੀ ਨੂੰ ਉਹਨਾਂ ਤੇ ਤਰਸ ਆਇਆ। ਗੁਰੂ ਤੇਗ ਬਹਾਦਰ ਸਾਹਿਬ ਨੇ ਵਚਨ ਕੀਤਾ, ਜੋ ਅਸੀਂ ਤੁਹਾਨੂੰ ਮੁਆਫ ਕੀਤਾ, ਹੁਣ ਜਾ ਕੇ ਗੰਨੇ ਪੀੜ ਲਵੋ, ਉਤਨਾ ਹੀ ਗੁੜ ਨਿਕਲੇਗਾ ਅਤੇ ਜ਼ਿਆਦਾ ਮਿੱਠਾ ਹੋਵੇਗਾ, ਵਧੇਰੇ ਸ਼ੱਕਰ ਬਣੇਗੀ। ਗੁਰੂ ਜੀ ਹੱਸ ਕੇ ਕਹਿਣ ਲੱਗੇ, ਅੱਗ ਲੱਗਣ ਨਾਲ ਤੁਹਾਡਾ ਗੰਨੇ ਛਿੱਲਣ ਦਾ ਕੰਮ ਵੀ ਘੱਟ ਹੋ ਗਿਆ। ਦਾਤਣ ਕਰਨ ਉਪਰੰਤ ਬਚਦੀ ਹੋਈ ਦਾਤਣ ਗੁਰੂ ਤੇਗ ਬਹਾਦਰ ਸਾਹਿਬ ਨੇ ਧਰਤੀ ਵਿੱਚ ਗੱਡ ਦਿੱਤੀ ਅਤੇ ਵਚਨ ਕੀਤੇ, ਜੋ ਇਨਸਾਨ ਦੇਗ ਬਣਾ ਕੇ ਇਸ ਅਸਥਾਨ ਤੇ ਆ ਅਰਦਾਸ ਬੇਨਤੀ ਕਰੇਗਾ, ਉਸ ਦੀਆਂ ਸਾਰੀਆਂ ਭੁੱਲਾਂ ਅਤੇ ਗਲਤੀਆਂ ਮਾਫ ਹੋ ਜਾਵਣਗੀਆਂ ਅਤੇ ਉਹ ਬਖਸ਼ਿਆ ਜਾਵੇਗਾ। ਉਹ ਦਾਤਣ ਬਾਅਦ ਵਿੱਚ ਇੱਕ ਦਰਖਤ ਬਣ ਗਈ ਅਤੇ ਉਸ ਅਸਥਾਨ ਦਾ ਨਾਮ ਗੁਰੂਸਰ ਪੈ ਗਿਆ। ਕਿਸਾਨਾਂ ਨੇ ਗੁਰੂ ਸਾਹਿਬ ਕੋਲੋਂ ਵਾਪਸ ਆ ਕੇ ਕੁਲਾੜੀ ਨਾਲ ਗੰਨਾ ਪੀੜਿਆ ਤਾਂ ਉਸ ਵਿੱਚੋਂ ਬਹੁਤ ਗੁੜ ਨਿਕਲਿਆ। ਇਸ ਘਟਨਾ ਤੋਂ ਕੋਈ ਸਮਾਂ ਬਾਅਦ ਇਸ ਜਗ੍ਹਾ ਤੋਂ ਥੋੜ੍ਹੀ ਦੂਰੀ ਤੇ ਪਿੰਡ ਧੰਗੇੜਾ ਵਸ ਗਿਆ।
ਗੁਰੂ ਜੀ ਦੇ ਆਗਮਨ ਤੋਂ ਬਹੁਤ ਸਮਾਂ ਬਾਅਦ ਗੁਲਾਮ ਭਾਰਤ ਦੇ ਸਮੇਂ ਬਲੋਚਿਸਤਾਨ ਪਾਕਿਸਤਾਨ ਤੋਂ ਅੰਬੂ ਨਾਮ ਦਾ ਇੱਕ ਬਲੋਚ ਹਰ ਸਾਲ ਆਪਣੀਆਂ ਮੱਝਾਂ ਦਾ ਵਗ ਲੈ ਕੇ ਇਸ ਇਲਾਕੇ ਵਿੱਚ ਆਇਆ ਕਰਦਾ ਸੀ। ਇੱਕ ਦਿਨ ਅੰਬੂ ਅਤੇ ਉਸ ਦਾ ਪਰਿਵਾਰ ਇਸ ਅਸਥਾਨ ਤੇ ਆਪਣੀਆਂ ਮੱਝਾਂ ਚਾਰਦਾ ਸੀ। ਉਹਨਾਂ ਵੱਲੋਂ ਗੁਰੂ ਸਾਹਿਬ ਦੀ ਦਾਤਣ ਤੋਂ ਬਣੀ ਕਿੱਕਰ ਦੇ ਦਰਖਤ ਨਾਲੋਂ ਛੱਕ ਉਤਾਰਿਆ ਗਿਆ ਅਤੇ ਅੱਗ ਜਲਾ ਕੇ ਖਾਣਾ ਤਿਆਰ ਕਰ ਲਿਆ ਗਿਆ। ਇਸ ਤੋਂ ਬਾਅਦ ਉਸ ਦੀਆਂ ਸਾਰੀਆਂ ਮੱਝਾਂ ਬਿਮਾਰ ਹੋ ਗਈਆਂ। ਉਸਨੇ ਤੰਗੇੜੇ ਨਗਰ ਵਿੱਚ ਜਾ ਕੇ ਪਿੰਡ ਵਾਲਿਆਂ ਤੋਂ ਮਦਦ ਮੰਗੀ ਅਤੇ ਸਾਰੀ ਵਾਰਤਾ ਦੱਸੀ। ਪਿੰਡ ਵਾਲਿਆਂ ਦੇ ਸਮਝਾਉਣ ਤੋਂ ਬਾਅਦ ਅੰਬੂ ਅਤੇ ਉਸ ਦੇ ਪਰਿਵਾਰ ਨੇ ਦੇਗ ਬਣਾ ਕੇ ਅਰਦਾਸ ਕਰਕੇ ਆਪਣੀਆਂ ਗਲਤੀਆਂ ਅਤੇ ਭੁੱਲਾਂ ਬਖਸ਼ਾਈਆਂ। ਥੋੜ੍ਹੇ ਸਮੇਂ ਬਾਅਦ ਉਸ ਦੀਆਂ ਸਾਰੀਆਂ ਮੱਝਾਂ ਠੀਕ ਹੋ ਗਈਆਂ। ਇਸ ਅਸਥਾਨ ਨਾਲ ਇੱਕ ਹੋਰ ਅਹਿਮ ਘਟਨਾ ਜੁੜੀ ਹੋਈ ਹੈ। ਸੰਨ 1912 ਵਿੱਚ ਤੰਗੇੜੇ ਪਿੰਡ ਦਾ ਇੱਕ ਵਿਅਕਤੀ ਗੋਕਲ ਇੱਕ ਦਿਨ ਆਪਣੇ ਮਿੱਤਰ ਨਾਲ ਹਰਿਦੁਆਰ ਗਿਆ। ਮੁੜਦੇ ਹੋਏ ਅੰਬਾਲੇ ਤੋਂ ਉਸ ਨੂੰ ਪੁਲਿਸ ਨੇ ਕਿਸੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ। ਗੁਰੂ ਤੇਗ ਬਹਾਦਰ ਸਾਹਿਬ ਨੇ ਦਰੋਗੇ ਨੂੰ ਸੁਪਨੇ ਵਿੱਚ ਆ ਕੇ ਕਿਹਾ ਕਿ ਇਹ ਨਿਰਦੋਸ਼ ਹੈ, ਇਸ ਨੂੰ ਛੱਡ ਦੇਵੋ, ਇਸ ਨੇ ਸਾਡੇ ਅਸਥਾਨ ਦੀ ਸੇਵਾ ਕਰਨੀ ਹੈ। ਸਾਡੇ ਅਸਥਾਨ ਦੀਆਂ ਕੁਝ ਨਿਸ਼ਾਨੀਆਂ ਹਨ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ, ਤੁਸੀਂ ਸਵੇਰ ਹੁੰਦੇ ਗੋਕਲ ਤੋਂ ਪੁੱਛ ਲੈਣਾ। ਦਰੋਗੇ ਨੇ ਸਾਰੀ ਗੱਲ ਗੋਕਲ ਨੂੰ ਦੱਸੀ ਅਤੇ ਉਸ ਨੂੰ ਛੱਡ ਦਿੱਤਾ। ਗੋਕਲ ਅੰਮ੍ਰਿਤ ਛਕ ਕੇ ਤਰਲੋਕ ਸਿੰਘ ਬਣ ਗਿਆ। ਉਸਨੇ ਵਾਪਸ ਆ ਕੇ ਪਸ਼ੂ ਚਾਰਨ ਦੇ ਨਾਲ-ਨਾਲ ਇਸ ਅਸਥਾਨ ਦੀ ਸੇਵਾ ਕਰਨੀ ਵੀ ਸ਼ੁਰੂ ਕਰ ਦਿੱਤੀ। ਇੱਕ ਦਿਨ ਮੱਝਾਂ ਚਾਰਦਾ ਹੋਇਆ ਉਹ ਇਸ ਕਿੱਕਰ ਦੇ ਥੱਲੇ ਆਰਾਮ ਕਰਨ ਲੱਗਾ ਅਤੇ ਉਸ ਨੂੰ ਨੀਂਦ ਆ ਗਈ। ਗੁਰੂ ਤੇਗ ਬਹਾਦਰ ਸਾਹਿਬ ਨੇ ਗੋਕਲ ਦੇ ਸੁਪਨੇ ਵਿੱਚ ਆ ਕੇ ਉਸ ਨੂੰ ਦਰਸ਼ਨ ਦਿੱਤੇ ਅਤੇ ਵਾਰਤਾਲਾਪ ਕਰਦੇ ਹੋਏ ਕਿਹਾ, ਅਸੀਂ ਇਸ ਜਗ੍ਹਾ ਤੇ ਬੈਠੇ ਸੀ। ਇਹ ਕਿੱਕਰ ਜਿਸ ਥੱਲੇ ਤੂੰ ਆਰਾਮ ਕਰ ਰਿਹਾ ਹੈ ਸਾਡੀ ਲਗਾਈ ਹੋਈ ਦਾਤਣ ਤੋਂ ਬਣੀ ਹੈ। ਹੁਣ ਤੂੰ ਤਨ ਅਤੇ ਮਨ ਨਾਲ ਇਸ ਅਸਥਾਨ ਦੀ ਸੇਵਾ ਕਰਨੀ ਹੈ। ਗੋਕਲ 1913 ਤੋਂ 1972 ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਦੀ ਸੇਵਾ ਕਰਦਾ ਰਿਹਾ। ਸੰਤ ਮਾਨ ਸਿੰਘ ਬਾਲ ਬ੍ਰਹਮਚਾਰੀ, ਜਿਨ੍ਹਾਂ ਦਾ ਪਿਛੋਕੜ ਭਾਦਸੋਂ ਪਾਸ ਚੰਬਾਲੀ ਸਾਨੀ ਪਿੰਡ ਦਾ ਹੈ, ਉਹਨਾਂ ਨੇ ਵੀ ਇਸ ਅਸਥਾਨ ਦੀ ਸੇਵਾ ਕੀਤੀ ਅਤੇ ਤੰਗੇੜੇ ਪਿੰਡ ਦੇ ਵਸਨੀਕ ਅਰਜਨ ਸਿੰਘ ਵੀ ਇਸ ਸਥਾਨ ਦੀ ਸੇਵਾ ਕਰਦੇ ਰਹੇ। ਉਸ ਸਮੇਂ ਸਮਲੇ ਪਿੰਡ ਦੀ ਇੱਕ ਮਾਈ ਨੇ ਆਪਣੇ ਗਹਿਣੇ ਵੇਚ ਕੇ ਅਤੇ ਪਿੰਡਾਂ ਦੇ ਲੋਕਾਂ ਨੇ ਸੰਗਤ ਦੀ ਸਹਾਇਤਾ ਨਾਲ ਇੱਥੇ ਇੱਕ ਕੱਚਾ ਗੁਰਦੁਆਰਾ ਤਿਆਰ ਕਰਵਾਇਆ। ਦੂਜੀ ਵਿਸ਼ਵ ਜੰਗ ਮੌਕੇ ਨਾਭਾ ਦੀ ਰਿਆਸਤ ਵੱਲੋਂ ਆਪਣੀ ਫੌਜ ਇੰਗਲੈਂਡ ਭੇਜੀ ਗਈ ਸੀ। ਫੌਜ ਨੂੰ ਦੁਸ਼ਮਣਾਂ ਨੇ ਬੁਰੀ ਤਰ੍ਹਾਂ ਘੇਰ ਲਿਆ ਗਿਆ, ਜਿੱਥੋਂ ਉਹਨਾਂ ਦਾ ਜਿਉਂਦੇ ਨਿਕਲਣਾ ਬਹੁਤ ਮੁਸ਼ਕਿਲ ਸੀ। ਫੌਜ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਗੁਰਦੁਆਰਾ ਗੁਰੂਸਰ ਸਾਹਿਬ ਤਗੇੜਾ ਨੂੰ ਧਿਆ ਕੇ ਅਰਦਾਸ ਕੀਤੀ ਗਈ, ਜੋ ਕਿ ਪ੍ਰਵਾਨ ਹੋਈ ਅਤੇ ਸਾਰੇ ਫੌਜ ਦੁਸ਼ਮਣ ਦੇ ਘੇਰੇ ਵਿੱਚੋਂ ਸਹੀ ਸਲਾਮਤ ਨਿਕਲੀ ਅਤੇ ਉਹਨਾਂ ਦੀ ਜਿੱਤ ਹੋਈ। ਬਾਅਦ ਵਿੱਚ ਉਹ ਸਾਰੀ ਫੌਜ ਇੰਗਲੈਂਡ ਦੇ ਹੀ ਵਸਨੀਕ ਹੋ ਗਈ ਅਤੇ ਉਹਨਾਂ ਨੇ ਦਰਬਾਰ ਸਾਹਿਬ ਬਣਾਉਣ ਲਈ ਗੁਰੂਸਰ ਸਾਹਿਬ ਤੰਗੇੜਾ ਲਈ ਵੱਡੀ ਰਾਸ਼ੀ ਭੇਜੀ। ਇਸ ਅਸਥਾਨ ਨਾਲ ਸੰਬੰਧਿਤ ਹੋਰ ਵੀ ਬਹੁਤ ਸਾਰੀਆਂ ਕਰਾਮਾਤਾਂ ਹੋਈਆਂ, ਜੇ ਉਹਨਾਂ ਨੂੰ ਬਿਆਨ ਕੀਤਾ ਜਾਵੇ ਤਾਂ ਲੰਮਾ ਸਮਾਂ ਲੱਗ ਜਾਵੇਗਾ। ਮਾਘ ਮਹੀਨੇ ਚਾਨਣ ਦੀ ਦਸਵੀਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਇਸ ਅਸਥਾਨ ਤੇ ਬਹੁਤ ਭਾਰੀ ਸਾਲਾਨਾ ਮੇਲਾ ਲੱਗਦਾ ਹੈ। ਲੋਕ ਦੂਰੋਂ ਦੂਰੋਂ ਗੁਰਦੁਆਰਾ ਗੁਰੂਸਰ ਸਾਹਿਬ ਤੰਗੇੜੇ ਵਿਖੇ ਆਪਣੀਆਂ ਭੁੱਲਾਂ ਤੇ ਗਲਤੀਆਂ ਬਖਸ਼ਾਉਣ ਅਤੇ ਸੁੱਖਾਂ ਸੁੱਖਣ ਲਈ ਆਉਂਦੇ ਹਨ। ਇੱਥੇ ਲੋਕਾਂ ਦੀਆਂ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਹਨ ਅਤੇ ਭੁੱਲਾਂ ਬਖਸ਼ੀਆਂ ਜਾਂਦੀਆਂ ਹਨ।
ਹਰੇਕ ਮਹੀਨੇ ਚਾਨਣ ਦੀ ਦਸਵੀਂ ਨੂੰ ਇਲਾਕੇ ਦੇ ਲੋਕ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦੇ ਹੋਏ ਗੁਰਦੁਆਰਾ ਗੁਰੂਸਰ ਵਿਖੇ ਨਤਮਸਤਕ ਹੋਣ ਆਉਂਦੇ ਹਨ। ਨੇੜਲੇ ਪਿੰਡਾਂ ਦੇ ਸਾਰੇ ਲੋਕ ਇਸ ਅਸਥਾਨ ਤੇ ਬਹੁਤ ਸ਼ਰਧਾ ਰੱਖਦੇ ਹਨ। ਗੁਰੂ ਤੇਗ ਬਹਾਦਰ ਸਾਹਿਬ ਨੂੰ ਨਮਸਕਾਰ ਕਰਦੇ ਹੋਏ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ।